ਝੋਨੇ ਦੀ ਸਿੱਧੀ ਬਿਜਾਈ ਸੰਬੰਧੀ ਕਿਸਾਨਾਂ ਦੇ ਬਹੁਤ ਸਾਰੇ ਕੁਐਸਚਨ ਆ ਰਹੇ ਹੈ, ਤਾਂ ਉਹਨਾਂ ਨੂੰ ਮੈਂ ਇੱਕ ਵੀਡੀਓ ਦੇ ਵਿੱਚ ਸਾਰੇ ਉੱਤਰ ਦੇਣ ਦੀ ਕੋਸ਼ਿਸ਼ ਕਰਾਂਗਾ। ਜ਼ਰੂਰਤ ਇਸ ਕਰਕੇ ਵੀ ਪਈ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਸਿੱਧੀ ਬਿਜਾਈ ਨੂੰ ਲੈ ਕੇ ਬਈ ਕਈ ਤਰੀਕੇ ਦੀ ਖਿਚੜੀ ਜਿਹੀ ਲੋਕ ਵੰਡੀ ਜਾਂਦੇ ਹੈ, ਪਤਾ ਹੁੰਦਾ ਨਹੀਂ ਤੇ ਕਿਸਾਨਾਂ ਨੂੰ ਮਿਸਗਾਈਡ ਕਰਨ ਦੀ ਕੋਸ਼ਿਸ਼ ਜ਼ਿਆਦਾ ਕਰ ਰਹੇ ਹੈ। ਤਾਂ ਕਾਪੀ ਪੈਨ ਆਪਣਾ ਲੈ ਲਓ ਜੀ ਤੇ ਇਹਨੂੰ ਲਿਖ ਲਓ ਇੱਕ ਇੱਕ ਚੀਜ਼, ਕਿਉਂਕਿ ਜੇ ਇਹੀ ਹਾਲਾਤ ਰਹੇ ਨਾ ਕਿ ਸਾਰਾ ਮਿਲ ਗੋਭਾ ਹੋ ਗਿਆ, ਤਾਂ ਬਹੁਤ ਸਾਰੇ ਕਿਸਾਨਾਂ ਨੇ ਫੇਲ ਹੋਣਾ ਹੈ। ਤਾਂ ਇਸ ਕਰਕੇ ਇੱਕ ਇੱਕ ਚੀਜ਼ ਨੋਟ ਕਰਿਓ ਜੋ। ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ ਵੱਲੋਂ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜੇਕਰ ਨਵੇਂ ਹੋ ਤਾਂ ਆਪਣਾ YouTube channel ਮੇਰੀ ਖੇਤੀ ਮੇਰਾ ਕਿਸਾਨ ਲਾਲ ਬਟਨ ਦੱਬ ਕੇ ਸਬਸਕ੍ਰਾਈਬ ਕਰ ਸਕਦੇ ਹੋ। Facebook ਤੇ ਹੋ ਤਾਂ Facebook page ਮੇਰਾ ਪੰਜਾਬ ਮੇਰਾ ਕਿਸਾਨ ਜੁਆਇਨ ਕਰ ਸਕਦੇ ਹੋ। ਦੋਸਤੋ, ਪਹਿਲਾ ਕੁਐਸਚਨ ਜੋ ਕਿਸਾਨ ਵੀਰਾਂ ਦਾ ਆਉਂਦਾ ਹੈ ਕਿ ਸਿੱਧੀ ਬਿਜਾਈ ਨਾਲ ਝੋਨਾ ਕਿੰਨੀ ਤਰੀਕ ਤੋਂ ਬੀਜਣਾ ਸ਼ੁਰੂ ਕਰੀਏ? ਸਾਡੀ ਯੂਨੀਵਰਸਿਟੀ ਲੁਧਿਆਣਾ ਝੋਨਾ 1 ਜੂਨ ਤੋਂ 15 ਜੂਨ ਤੇ ਬਾਸਮਤੀ 15 ਜੂਨ ਤੋਂ ਬਾਅਦ ਵਿੱਚ ਬੀਜਣ ਲਈ ਕਹਿੰਦੀ ਹੈ, ਪਰੰਤੂ ਜੋ ਅਸੀਂ ਪਿਛਲੇ 5 ਸਾਲ ਤੋਂ ਬੀਜ ਰਹੇ ਹਾਂ, ਝੋਨੇ ਦੀ ਬਿਜਾਈ 25 ਮਈ ਤੋਂ ਸ਼ੁਰੂ ਕਰਦੇ ਹਾਂ। ਦੂਜਾ ਕੁਐਸਚਨ ਇਹ ਹੁੰਦਾ ਕਿ ਕਿਹੜੀ ਕਿਹੜੀ ਵੈਰਾਈਟੀ ਇਸ ਤਰੀਕੇ ਨਾਲ ਲਗਾਈ ਜਾ ਸਕਦੀ ਹੈ। ਦੋਸਤੋ, ਭਾਵੇਂ ਹਾਈਬ੍ਰਿਡ ਹੈ, ਚਾਹੇ ਤੁਹਾਡੀ ਕੋਈ PR variety ਹੈ, ਚਾਹੇ ਬਾਸਮਤੀ ਦੀ ਕੋਈ ਵੀ ਵੈਰਾਈਟੀ ਹੈ, ਲਗਭਗ ਝੋਨੇ ਦੀਆਂ ਸਾਰੀਆਂ ਕਿਸਮਾਂ ਦੀ ਸਿੱਧੀ ਬਿਜਾਈ ਹੋ ਜਾਂਦੀ ਹੈ। ਅਸੀਂ ਜੋ ਪਿਛਲੇ 2 ਸਾਲਾਂ ਦੇ ਵਿੱਚ ਪੂਸਾ 44 ਝੋਨਾ ਵੀ ਸਿੱਧੀ ਬਿਜਾਈ ਰਾਹੀਂ ਬੀਜਿਆ, ਜਿਹੜਾ ਕਿ ਘੱਟ ਪਾਣੀ ਦੇ ਨਾਲ ਉਹਨੇ ਵੱਧ ਝਾੜ ਦਿੱਤਾ ਹੈ। ਸਭ ਤੋਂ ਵੱਡਾ ਕੁਐਸਚਨ ਕਿ ਝਾੜ ਕਿੰਨਾ ਕੁ ਘਟਦਾ ਹੈ? ਦੋਸਤੋ, ਇਹ 'ਚ ਕੋਈ ਇਹੋ ਜਿਹੀ ਚੀਜ਼ ਨਹੀਂ ਕਿ ਝਾੜ ਘਟ ਜਾਏਗਾ। ਝਾੜ ਘਟਣ ਵਾਲੀ ਕੋਈ ਵੀ ਗੱਲ ਨਹੀਂ ਹੈਗੀ। ਹਾਂ, ਅਸੀਂ ਗਲਤੀ ਕਰਦੇ ਹਾਂ, 5-7 ਮਣ ਝਾੜ ਘਟ ਸਕਦਾ ਹੈ, ਪਰੰਤੂ ਜਦੋਂ ਤੁਸੀਂ ਇਹਦਾ ਚੰਗੇ ਤਰੀਕੇ ਨਾਲ ਵੱਲ ਸਿੱਖ ਕੇ ਇੱਕ ਇੱਕ ਚੀਜ਼ ਤੁਸੀਂ ਇਹਨੂੰ ਅਪਣਾ ਲਿਆ ਤਕਨੀਕ ਨੂੰ, ਤਾਂ ਇਹ ਦੂਸਰੇ ਝੋਨੇ ਨਾਲੋਂ ਵੱਧ ਝਾੜ ਦੇਵੇਗਾ। ਜਿਵੇਂ ਪਿਛਲੀ ਵਾਰੀ ਆਪਣੇ ਇੱਕ ਫਾਰਮਰ ਦਾ ਸਧਾਰਨ ਪੂਸਾ 44 ਜਿਹੜਾ ਸੀਗਾ, ਉਹ 78 ਮਣ ਕਿੱਲੇ ਦਾ ਨਿਕਲਿਆ, ਜਦੋਂ ਕਿ DSR ਵਾਲਾ ਜਿਹੜਾ ਹੈਗਾ ਇੱਕ 82 ਮਣ ਨਿਕਲਿਆ। ਆਪਣਾ ਜਿਹੜਾ ਸੀਗਾ ਸਿੱਧੀ ਬਿਜਾਈ ਵਾਲਾ PR 122, ਉਹ ਕੱਦੂ ਕਰਕੇ ਲਾਏ ਹੋਏ PR 122 ਤੋਂ 1 ਕੁਇੰਟਲ ਵੱਧ ਨਿਕਲਿਆ। ਤਾਂ ਝਾੜ ਘਟਣ ਦਾ ਕੋਈ ਚਾਂਸ ਨਹੀਂ ਹੈਗਾ, ਬਸ਼ਰਤੇ ਅਸੀਂ ਗਲਤੀ ਨਾ ਕਰੀਏ। ਹੁਣ ਕਿਸਾਨ ਵੀਰ ਇਹ ਪੁੱਛਦੇ ਹੈ ਕਿ ਜ਼ਮੀਨ ਨੂੰ ਦੋ ਵਾਰੀ ਰੌਣੀ ਕਰਨੀ ਕਿਉਂ ਜ਼ਰੂਰੀ ਹੈ? ਸਿੱਧੀ ਬਿਜਾਈ ਦੀ ਦੋਸਤੋ ਸਭ ਤੋਂ ਵੱਡੀ ਦਿੱਕਤ ਇਹ ਹੈਗੀ ਹੈ ਕਿ ਜਿਹੜੀ ਪਿਛਲੇ ਸਾਲ ਜਿਹੜਾ ਝੋਨੇ ਦੇ ਬੀਜ ਡਿੱਗਿਆ ਹੋਇਆ ਨਾ, ਉਹ ਝੋਨਾ ਉੱਗ ਆਉਂਦਾ ਹੈ। ਜਿਹੜੀ ਬਾਸਮਤੀ ਪਿਛਲੇ ਸਾਲ ਦੀ, ਉਹ ਉੱਗ ਆਉਂਦੀ ਹੈ। ਤੇ ਦੋ ਰੌਣੀਆਂ ਕਰਨ ਦਾ ਮਤਲਬ ਇਹ ਹੁੰਦਾ ਹੈ ਕਿ ਪੁਰਾਣਾ ਝੋਨੇ ਦਾ ਬੀਜ ਉੱਗ ਆਵੇ, ਤਾਂ ਕਿ ਅਗਾਂਹ ਕੁਆਲਿਟੀ ਖਰਾਬ ਨਾ ਕਰੇ।
ਤਾਂ ਇੱਕ ਵਾਰੀ ਭਰ ਕੇ ਪਾਣੀ ਲਾਤਾ, ਖੇਤ ਨੂੰ ਵਾਹ ਕੇ ਸੁਹਾਗਾ ਮਾਰ ਕੇ ਇੱਕ ਵਾਰੀ ਪਾਣੀ ਲਾ ਕੇ ਰੌਣੀ ਕਰਤੀ। ਜਦੋਂ ਉਹ ਇੱਕ ਵਾਰੀ ਸੁੱਕ ਗਿਆ, ਫਿਰ ਦੁਬਾਰਾ ਇੱਕ ਵਾਰੀ ਭਰ ਕੇ ਰੌਣੀ ਕਰ ਦੇਣੀ ਹੈ। ਅਗਲਾ ਕੁਐਸਚਨ ਇਹ ਹੈਗਾ ਕਿ ਕੀ ਅਸੀਂ ਲੇਜ਼ਰ ਲੈਵਲਰ ਕਰਵਾ ਕੇ ਉਸ ਤੋਂ ਬਾਅਦ 'ਚ ਉਵੇਂ ਹੀ ਉੱਤੇ ਝੋਨਾ ਬੀਜ ਦਈਏ? ਨਹੀਂ, ਝੋਨਾ ਬੀਜਣ ਤੋਂ ਪਹਿਲਾਂ ਜਦੋਂ ਰੌਣੀ ਵੱਤ ਆ ਗਈ, ਵੱਤ ਕਣਕ ਵਰਗੀ ਵੱਤ ਨਹੀਂ ਚਾਹੀਦੀ, ਵੱਤ ਚਾਹੀਦੀ ਹੈ ਤਰ ਵੱਤਰ ਹੋਣਾ ਚਾਹੀਦਾ, ਗਿੱਲੀ ਵੱਤ ਹੋਣੀ ਚਾਹੀਦੀ, ਟਰੈਕਟਰ ਚੱਲੇ ਤੇ ਉਹਦੀ ਜਿਹੜੀ ਗੁੱਡੀ ਛਪੇ। ਤਾਂ ਚੰਗੇ ਤਰੀਕੇ ਨਾਲ ਖੇਤ ਨੂੰ ਵਾਹ ਕੇ ਦੂਹਰਾ ਸੁਹਾਗਾ ਮਾਰ ਕੇ ਬੀਜਣਾ ਹੈ। ਹਾਂ, ਖੇਤ ਨੂੰ ਖੁੱਲ੍ਹਾ ਨਹੀਂ ਛੱਡਣਾ, ਵਾਹ ਕੇ ਨਾਲ ਦੀ ਨਾਲ ਹੀ ਸੁਹਾਗਾ ਮਾਰ ਦੇਣਾ ਹੈ। ਤੇ ਅਗਲਾ ਕੁਐਸਚਨ ਇਹ ਹੁੰਦਾ ਕਿ ਬਿਜਾਈ ਕਦੋਂ ਕਰੀਏ? ਦੇਖੋ ਜੀ, ਬਿਜਾਈ ਸਵੇਰ ਦੇ ਟਾਈਮ ਵੀ ਕਰ ਸਕਦੇ ਹੋ, ਜਿਵੇਂ ਸਵੇਰੇ ਤੁਸੀਂ 8-9 ਵਜੇ ਤੱਕ ਬਿਜਾਈ ਖਤਮ ਕਰ ਲਓ, ਮੁੜ ਕੇ ਸ਼ਾਮ ਨੂੰ 4 ਵਜੇ ਸ਼ੁਰੂ ਕਰ ਲਓ। ਤੇ ਸਪਰੇਅ, ਜਿਹੜੀ ਨਦੀਨਨਾਸ਼ਕ ਸਪਰੇਅ ਹੈਗੀ ਹੈ, ਇਹ ਤੁਹਾਡੇ ਝਾੜ ਦੇ ਉੱਪਰ ਸਭ ਤੋਂ ਵੱਧ ਜਿਹੜਾ ਅਸਰ ਪਾਉਣਾ, ਇਸੇ ਨੇ ਪਾਉਣਾ ਕਿ ਨਦੀਨ ਕਿੰਨੇ ਕੰਟਰੋਲ ਹੋਏ। ਅਸੀਂ ਪੈਂਡੀਮੈਥਾਲੀਨ 1 ਲੀਟਰ ਪਾਉਣੀ ਹੈ ਕਿੱਲੇ ਦੀ, ਤੇ ਜੇ ਮੋਥਾ ਹੁੰਦਾ ਹੈ, ਜਿਹਨੂੰ ਅਸੀਂ ਮੁਰਕ ਕਹਿੰਦੇ ਹਾਂ, ਗੰਢ ਵਾਲੀ ਮੁਰਕ ਹੁੰਦੀ ਹੈ, ਤਾਂ ਅਸੀਂ ਵਿੱਚ 100 ਗ੍ਰਾਮ UPL ਦੀ ਸਾਥੀ ਪਾਉਣੀ ਹੈ। ਘੱਟੋ ਘੱਟ 200 ਲੀਟਰ ਪਾਣੀ ਲਾਉਣਾ ਹੁੰਦਾ ਹੈ। ਹੁਣ ਇਹ ਸਪਰੇਅ ਜਿਹੜੀ ਹੈਗੀ ਹੈ, ਅਸੀਂ ਝੋਨਾ ਬੀਜਣ ਤੋਂ ਲੈ ਕੇ, ਬੀਜਣ ਵਾਲੇ ਟਾਈਮ ਤੋਂ ਲੈ ਕੇ 24 ਤੋਂ 48 ਘੰਟੇ ਦੇ ਵਿੱਚ ਵਿੱਚ ਸਪਰੇਅ ਕਰਨਾ ਹੁੰਦਾ ਹੈ। ਪਰੰਤੂ ਜਿਹੜਾ ਸਪਰੇਅ ਹੈਗਾ, ਮੈਂ ਇਹੀ ਰਿਕਮੈਂਡ ਕਰਦਾ ਕਿ ਜਿਹੜੇ ਦਿਨ ਬੀਜਿਆ ਉਸੇ ਦਿਨ ਸ਼ਾਮ ਨੂੰ ਸਪਰੇਅ ਕਰੋ। ਸਪਰੇਅ ਦਿਨੇ ਕਿਉਂ ਨਹੀਂ ਕਰਨਾ, ਤੜਕੇ ਕਿਉਂ ਨਹੀਂ ਕਰਨਾ? ਕਿਉਂਕਿ ਸਪਰੇਅ ਕਰਨ ਤੋਂ ਬਾਅਦ 'ਚ ਉਹਨੂੰ 5-6 ਘੰਟੇ ਕੰਮ ਕਰਨ ਵਾਸਤੇ ਠੰਡਾ ਤਾਪਮਾਨ ਚਾਹੀਦਾ ਹੈ, ਤੇ ਠੰਡ ਫਿਰ ਗਰਮੀਆਂ 'ਚ ਕਿੱਥੇ ਹੁੰਦੀ ਹੈ? ਕੇਵਲ ਰਾਤ ਨੂੰ ਹੁੰਦੀ ਹੈ। ਇਸ ਕਰਕੇ ਸਪਰੇਅ ਕੇਵਲ ਸ਼ਾਮ ਨੂੰ ਕਰਨੀ ਹੈ, ਦਿਨ ਵੇਲੇ ਨਹੀਂ ਕਰਨੀ। ਇਸ ਚੀਜ਼ ਦਾ ਧਿਆਨ ਰੱਖਿਓ। ਬੀਜ ਪੈਣਾ 8 ਕਿਲੋ, 8 ਕਿਲੋ ਕਿੱਲੇ ਦਾ ਬੀਜ ਬਹੁਤ ਹੁੰਦਾ ਹੈ। ਬੀਜ ਨੂੰ 10 ਤੋਂ 12 ਘੰਟੇ ਪਾਣੀ 'ਚ ਭਿਉਣਾ ਜ਼ਰੂਰੀ ਹੈ। ਪਾਣੀ 'ਚ ਨਹੀਂ, ਜਿਵੇਂ ਪਿਛਲੀ ਵੀਡੀਓ 'ਚ ਮੈਂ ਦੱਸਿਆ ਸੀਗਾ, ਬੀਜ ਸੋਧਣ ਵਾਲੀ ਵੀਡੀਓ ਜਿਹੜੀ ਹੈਗੀ ਹੈ, ਦਵਾਈਆਂ ਵਾਲੇ ਘੋਲ 'ਚ ਪਾ ਕੇ 10 ਤੋਂ 12 ਘੰਟੇ ਭਿਉਂ ਕੇ ਰੱਖਣਾ ਹੈ, ਤਾਂ ਬੀਜ ਜ਼ਿਆਦਾ ਤੇ ਵਧੀਆ ਉੱਗਦਾ ਹੈ। ਤੇ ਬੀਜ ਨੂੰ ਬੀਜਣ ਤੋਂ 1 ਘੰਟਾ ਪਹਿਲਾਂ ਛਾਵੇਂ ਸੁਕਾ ਲੈਣਾ ਹੈ। ਇਹ ਹੋ ਗਿਆ। ਬੀਜ ਦੀ ਗਹਿਰਾਈ ਜਿਹੜੀ ਹੈਗੀ ਹੈ 1.25 ਤੋਂ 1.5 ਇੰਚ ਗਹਿਰਾਈ ਰੱਖਣੀ ਹੈ, 1.25 ਤੋਂ 1.5 ਇੰਚ। ਜ਼ਿਆਦਾ ਡੂੰਘਾ ਹੋਣ ਤੇ ਝੋਨਾ ਉੱਗ ਆਉਂਦਾ ਹੈ, ਜੇ ਥੋੜ੍ਹਾ ਜਿਹਾ ਹੋਰ ਡੂੰਘਾ ਹੋ ਜੂ ਉੱਗ ਆਊਗਾ, ਪਰੰਤੂ ਜੇਕਰ ਬਾਰਿਸ਼ ਹੋ ਜਾਂਦੀ ਹੈ ਫੇਰ ਉੱਗਣਾ ਮੁਸ਼ਕਲ ਹੋ ਜਾਂਦਾ ਹੈ। ਇਸ ਕਰਕੇ ਬੀਜ ਦੀ ਗਹਿਰਾਈ ਦਾ ਪੂਰਾ ਧਿਆਨ ਰੱਖਣਾ, ਇਹ ਨਹੀਂ ਕਿ ਤੁਸੀਂ ਜ਼ਿਆਦਾ ਡੂੰਘਾ ਕਰ ਦਿਓ। ਬਹੁਤੇ ਕਿਸਾਨ ਵੀਰ ਇਹ ਕਹਿੰਦੇ ਆ ਕਿ ਸਿੱਧੀ ਬਿਜਾਈ ਕਰਨ ਤੋਂ ਬਾਅਦ ਸੁਹਾਗਾ ਮਾਰਨਾ ਹੈ। ਨਹੀਂ, ਸੁਹਾਗਾ ਮਾਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਕਿਉਂਕਿ ਇਸ ਮਸ਼ੀਨ ਦੇ ਪਿਛਲੇ ਪਾਸੇ ਚੱਪੂ ਜਿਹੇ ਲੱਗੇ ਹੁੰਦੇ ਆ, ਜਿਹੜੇ ਕਿ ਸਿਆੜ ਨੂੰ ਬੰਦ ਕਰਦੇ ਜਾਂਦੇ ਆ। ਪਰੰਤੂ ਜੇ ਤੁਸੀਂ ਜ਼ੀਰੋ ਡਰਿਲ ਜਾਂ ਹੈਪੀ ਸੀਡਰ ਦੇ ਨਾਲ ਬੀਜ ਰਹੇ ਹੋ, ਜ਼ੀਰੋ ਡਰਿਲ ਦਾ ਸਿਆੜ 9 ਇੰਚ ਤੇ ਕਰ ਲਿਓ ਜੋ। ਜਿਵੇਂ ਮੈਂ ਇੱਕ ਪਹਿਲੀ ਵੀਡੀਓ 'ਚ ਦੱਸਿਆ ਸੀ ਕਿ ਹੈਪੀ ਸੀਡਰ ਜਾਂ ਜ਼ੀਰੋ ਡਰਿਲ ਦੇ ਨਾਲ ਸਿੱਧੇ ਝੋਨੇ ਦੀ ਬਿਜਾਈ ਕਿਵੇਂ ਕਰਨੀ ਹੈ। ਜੇ ਤੁਸੀਂ ਉਹ ਕਰ ਰਹੇ ਹੋ ਤਾਂ ਉਹਦਾ ਸਿਆੜ ਖੁੱਲ੍ਹਾ ਰਹੂਗਾ ਤੇ ਉਹਨੂੰ ਪਿੱਛੋਂ ਬੰਦ ਕਰਨ ਵਾਸਤੇ ਉਹਦੇ ਪਿਛਲੇ ਪਾਸੇ ਇੱਕ ਸੁਹਾਗੀ ਬੰਨ੍ਹਣੀ ਪਊਗੀ, ਜਿਹਦੇ ਨਾਲ ਉਹ ਬੰਦ ਹੋਵੇ। ਤਾਂ ਫਿਰ ਉਹਦੀ ਗਹਿਰਾਈ ਦਾ ਵੀ ਫਰਕ ਰੱਖਣਾ ਪਊਗਾ, ਉਹਨੂੰ 1.25 ਇੰਚ ਤੋਂ ਵੱਧ ਡੂੰਘਾ ਨਹੀਂ ਕਰਨਾ, ਕਿਉਂਕਿ ਮਿੱਟੀ ਜਿਹੜੀ ਹੈਗੀ ਆ ਸਿਆੜਾਂ ਵਾਲੀ ਉੱਤੇ ਪਊਗੀ ਤਾਂ ਜ਼ਿਆਦਾ ਡੂੰਘਾ ਹੋ ਜਾਊਗਾ। ਇਹ ਗੱਲਾਂ ਕਲੀਅਰ ਹੋ ਗਈਆਂ। ਜਿਹੜੇ ਵੀਰ ਹੁਣੇ ਤੋਂ ਬੀਜੀ ਜਾਂਦੇ ਆ, ਉਹ ਗਲਤ ਕਰ ਰਹੇ ਆ। ਜ਼ਮੀਨ ਕਿਹੋ ਜਿਹੀ ਹੋਣੀ ਚਾਹੀਦੀ ਹੈ? ਜ਼ਮੀਨ ਜਿਹੜੀ ਹੈਗੀ ਹੈ, ਹਲਕੀ ਜ਼ਮੀਨ ਦੇ ਵਿੱਚ ਇਹ ਨਹੀਂ ਬੀਜਿਆ ਜਾਣਾ। ਜਿਹੜੀਆਂ ਹਲਕੀਆਂ ਜ਼ਮੀਨਾਂ ਹੈ, ਉਹਨਾਂ ਜ਼ਮੀਨਾਂ 'ਚ ਨਹੀਂ ਬੀਜਿਆ ਜਾਣਾ। ਦਰਮਿਆਨੀ ਤੋਂ ਲੈ ਕੇ ਭਾਰੀ ਜ਼ਮੀਨ ਦੇ ਵਿੱਚ ਤੁਸੀਂ ਚੰਗੇ ਤਰੀਕੇ ਦੇ ਨਾਲ ਇਹ ਝੋਨਾ ਬੀਜ ਸਕਦੇ ਹੋ ਤੇ ਵਧੀਆ ਝਾੜ ਲੈ ਸਕਦੇ ਹੋ। ਕਈ ਕਿਸਾਨ ਵੀਰ ਇਹ ਪੁੱਛਦੇ ਆ ਕਿ ਅਸੀਂ ਸੁੱਕਾ ਬੀਜ ਕੇ ਉੱਤੋਂ ਪਾਣੀ ਲਾ ਦਈਏ। ਦੇਖੋ ਜੀ, ਮੈਂ ਜਿਸ ਦਿਨ ਅੱਜ ਤੋਂ 5 ਸਾਲ ਪਹਿਲਾਂ ਇਹ ਨਵੇਂ ਤਰੀਕੇ ਦੇ ਨਾਲ ਬਿਜਾਈ ਸ਼ੁਰੂ ਕੀਤੀ ਸੀਗੀ, ਉਹਦੇ ਪਿੱਛੇ ਕਾਰਨ ਇਹ ਸੀਗਾ ਕਿ ਜਿਹੜੇ ਕਿਸਾਨ ਵੀਰ ਝੋਨਾ ਬੀਜ ਕੇ ਨਾਲ ਦੀ ਨਾਲ ਪਾਣੀ ਲਾਉਂਦੇ ਆ, ਉਹਨਾਂ ਖੇਤਾਂ 'ਚ ਲੋਹੇ ਦੀ ਘਾਟ ਜ਼ਿਆਦਾ ਆਉਂਦੀ ਹੈ, ਉਹਨਾਂ ਖੇਤਾਂ ਦੇ ਵਿੱਚ ਨਦੀਨ ਜ਼ਿਆਦਾ ਹੁੰਦਾ ਹੈ, ਉਹਨਾਂ ਖੇਤਾਂ ਦੇ ਵਿੱਚ ਝੋਨਾ ਤੁਰਨ ਦੇ ਵਿੱਚ ਦਿੱਕਤ ਆਉਂਦੀ ਹੈ। ਇਸ ਕਰਕੇ ਜ਼ਿਆਦਾ ਵਧੀਆ ਤਰੀਕਾ ਇਹੀ ਹੈ ਕਿ ਗਿੱਲੀ ਵੱਤਰ ਦੇ ਉੱਪਰ ਝੋਨਾ ਬੀਜਿਆ ਜਾਵੇ। ਤਾਂ ਫਿਰ ਪਹਿਲਾ ਪਾਣੀ ਕਦੋਂ ਲਾਉਣਾ ਹੈ? ਪਹਿਲਾ ਪਾਣੀ ਲਾਉਣਾ ਆਪਾਂ 21 ਦਿਨਾਂ ਬਾਅਦ, 20 ਜਾਂ 21 ਦਿਨ ਬਾਅਦ ਆਪਾਂ ਪਹਿਲਾ ਪਾਣੀ ਦੇਣਾ ਹੈ। ਤੇ ਅਸੀਂ ਜਦੋਂ ਪਹਿਲਾ ਪਾਣੀ ਦਿੰਨੇ ਆ, ਉਸ ਸਮੇਂ ਬਿਊਟਾਕਲੋਰ ਫਾਸਟ ਮੈਕਸ ਦਾ 1 ਲੀਟਰ ਜ਼ਰੂਰ ਨਾਲ ਪਾ ਦਿੰਨੇ ਆ ਕਿ ਨਦੀਨ ਉੱਗਣ ਦੀ ਜਿਹੜੀ ਪੋਸੀਬਿਲਿਟੀ ਉਹ ਬਿਲਕੁਲ ਖਤਮ ਹੋ ਜਾਂਦੀ ਹੈ। ਇੱਕ ਚੀਜ਼ ਹੋਰ ਕਿ ਜਿਹੜੀ ਆਪਾਂ ਇਹ ਸਿੱਧੀ ਬਿਜਾਈ ਕਰਦੇ ਹੈਗੇ ਆ ਤਰ ਵੱਤਰ ਖੇਤ ਦੇ ਵਿੱਚ, ਇਹ 'ਚ ਸਭ ਤੋਂ ਵੱਡੀ ਦਿੱਕਤ ਇਹ ਆਉਂਦੀ ਹੈ ਕਿ ਜਿਹੜੇ ਇੱਕ ਘੇਰਾ ਤੁਹਾਡਾ ਮੰਨ ਲਓ 4 ਕਿੱਲਿਆਂ ਦਾ ਪਲਾਟ ਹੈ, ਉਹ 4 ਕਿੱਲਿਆਂ ਦੇ ਘੇਰੇ ਦੇ ਪਾਸੇ ਵਾਲੇ ਦੋ ਦੋ ਸਿਆੜ ਘੱਟ ਉੱਗਦੇ ਹੈ। ਤਾਂ ਉਹਦੇ ਕਰਕੇ ਅਸੀਂ ਕੀ ਕਰਦੇ ਹਾਂ ਕਿ ਸਾਈਡਾਂ ਵਾਲਾ ਇੱਕ ਗੇੜਾ ਡਬਲ ਲਾ ਦਿੰਨੇ ਹਾਂ। ਤੇ ਜਿਹੜੇ ਸਿਆੜ ਘੱਟ ਉੱਗੇ ਹੁੰਦੇ ਆ ਤੇ ਕੁਝ ਸਿਆੜ ਵੱਧ ਉੱਗੇ ਹੁੰਦੇ ਆ ਡਬਲ ਗੇੜਾ ਲਾਉਣ ਕਰਕੇ, ਤਾਂ ਉੱਥੋਂ ਪੱਟ ਪੱਟ ਕੇ ਜਿਹੜੇ ਬੂਟੇ ਆ ਦੂਸਰੀ ਜਗ੍ਹਾ ਤੇ ਲਗਾ ਦਿੱਤੇ ਜਾਂਦੇ ਆ। ਤੇ ਖਾਦਾਂ, ਝੋਨਾ ਬੀਜਣ ਲੱਗਿਆਂ ਕਿਸੇ ਕਿਸਮ ਦੀ ਖਾਦ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਕਈ ਵੀਰ ਗਲਤ ਪ੍ਰਚਾਰ ਕਰ ਰਹੇ ਆ ਕਿ ਡਾਈ ਬਿਨਾਂ ਸਿੱਧੀ ਬਿਜਾਈ ਝੋਨਾ ਨਹੀਂ ਹੁੰਦਾ, ਇਹ ਗਲਤ ਹੈ। ਜੇ ਤੁਸੀਂ ਫਿਰ ਵੀ ਪਾਉਣੀ ਚਾਹੋ ਤਾਂ ਆਪਣੀ ਜ਼ਰੂਰਤ ਅਨੁਸਾਰ ਪਾ ਸਕਦੇ ਹੋ, ਪਰੰਤੂ ਕੋਈ ਜ਼ਰੂਰੀ ਨਹੀਂ ਹੈਗਾ ਕਿ ਇਹ 'ਚ ਖਾਦ ਆਪਾਂ ਪਾਉਣੀ ਪਾਉਣੀ ਹੈ।
ਬਾਕੀ ਖਾਦਾਂ ਜ਼ਿੰਕ ਹੈ, ਯੂਰੀਆ ਹੈ, ਉਹ ਸਾਰਾ ਕੁਛ ਆਪਾਂ 21 ਦਿਨ ਤੋਂ ਬਾਅਦ ਦੇ ਵਿੱਚ ਹੀ ਖੇਤ ਦੇ ਵਿੱਚ ਸ਼ੁਰੂ ਕਰਨਾ ਹੈ। 21 ਦਿਨ ਤੋਂ ਪਹਿਲਾਂ ਕੁਛ ਵੀ ਖੇਤ ਦੇ ਵਿੱਚ ਕਰਨ ਦੀ ਜ਼ਰੂਰਤ ਨਹੀਂ ਹੈਗੀ। 21 ਦਿਨ ਤੋਂ ਬਾਅਦ ਦੇ ਵਿੱਚ ਪਹਿਲੀ ਗੱਲ ਤਾਂ ਮੈਂ ਤੇ ਕਹਾਂਗਾ ਕਿ ਜਿਸ ਸਮੇਂ ਝੋਨਾ 27-28 ਦਿਨ ਦਾ ਹੋ ਜਾਵੇ, ਉਸ ਸਮੇਂ 25 ਤੋਂ 27 ਦਿਨ ਦੇ ਝੋਨੇ ਦੇ ਉੱਪਰ ਪਹਿਲੀ ਯੂਰੀਆ 25 ਕਿਲੋ ਦੀ ਡੋਜ਼ ਦੇਵੋ। ਫਿਰ ਉਸ ਤੋਂ ਬਾਅਦ ਦੇ ਵਿੱਚ ਅੱਠੀਂ ਅੱਠੀਂ ਦਸੀਂ ਦਸੀਂ ਦਿਨੀਂ ਆਪਾਂ ਉਹਨੂੰ ਯੂਰੀਆ ਪਾਈ ਜਾਣੀ ਹੈ ਤੇ ਜ਼ਿੰਕ ਵੀ 25-26 ਦਿਨ ਦੇ ਝੋਨੇ ਨੂੰ ਅਸੀਂ ਜਿਹੜੀ ਜ਼ਿੰਕ ਪਾਉਣੀ ਹੈ, ਉਹ ਜ਼ਿੰਕ ਵੀ ਇਸੇ ਟਾਈਮ ਤੇ ਹੀ ਦੇਣੀ ਹੈ। ਕਿ ਗੱਲ ਕਲੀਅਰ ਹੋ ਗਈ ਕਿ 21 ਦਿਨ ਤੋਂ ਪਹਿਲਾਂ ਕਿਸੇ ਕਿਸਮ ਦੀ ਖਾਦ ਪਾਉਣ ਦੀ ਜ਼ਰੂਰਤ ਨਹੀਂ। ਜੇਕਰ ਤੁਸੀਂ ਜਿਹੜੀ ਵੀ ਕੋਈ ਖਾਦ ਦੇਣੀ ਹੈ, ਜਦੋਂ ਝੋਨਾ ਲਾਏ ਨੂੰ ਤੁਹਾਡੇ ਇਹ 25 ਕੁ ਦਿਨ ਹੋ ਜਾਣ, ਉਸ ਤੋਂ ਬਾਅਦ 'ਚ ਜਿਹੜੀ ਤੁਸੀਂ ਜ਼ਿੰਕ ਪਾਉਣੀ ਹੈ, ਕੋਈ ਯੂਰੀਆ ਪਾਉਣੀ ਹੈ ਜਾਂ ਕੋਈ ਹੋਰ ਖਾਦ ਪਾਉਣੀ ਹੈ, ਤਾਂ ਤੁਸੀਂ ਉਸ ਟਾਈਮ ਤੇ ਸ਼ੁਰੂ ਕਰ ਸਕਦੇ ਹੋ। ਹੁਣ ਕਿਸਾਨ ਇਹ ਪੁੱਛਦੇ ਕਿ 21 ਦਿਨ ਤੋਂ ਬਾਅਦ 'ਚ ਪਾਣੀ ਕਿਵੇਂ ਲਾਇਆ ਜਾਵੇ। ਦੇਖੋ ਜੀ, ਅਸੀਂ ਤਾਂ ਇਹ ਕਰਦੇ ਹਾਂ ਕਿ 21 ਦਿਨ ਤੋਂ ਬਾਅਦ 'ਚ ਖੇਤ ਨੂੰ ਗਿੱਲਾ ਰੱਖੀਦਾ ਹੈ। ਐਂ ਵੈਸੇ ਕੋਈ ਫਰਕ ਨਹੀਂ ਪੈਂਦਾ ਜੇ ਖੇਤ ਚਿੱਟਾ ਹੋ ਜੇ, 2-3 ਦਿਨ ਚਿੱਟਾ ਰਹਿ ਜੇ, ਕੋਈ ਫਰਕ ਨਹੀਂ ਪੈਂਦਾ। ਲੇਕਿਨ ਕੋਸ਼ਿਸ਼ ਇਹ ਕਰਦੇ ਹਾਂ ਕਿ ਖੇਤ ਗਿੱਲਾ ਰਵੇ। ਜੇ ਤੁਹਾਡੇ ਖੇਤ 'ਚ ਪਾਣੀ ਭਰ ਜਾਂਦਾ, ਮਤਲਬ ਕਿ ਤੁਸੀਂ ਆਮ ਝੋਨੇ ਵਾਂਗੂ ਭਰ ਕੇ ਪਾਣੀ ਲਾ ਦਿੰਦੇ ਹੋ, ਇਹਦਾ ਵਿਗੜਦਾ ਕੱਖ ਨਹੀਂ ਹੈਗਾ। ਜੇ ਜਗ੍ਹਾ ਚਿੱਟੀ ਹੋ ਜਾਂਦੀ, ਇਹਦਾ ਕੱਖ ਨਹੀਂ ਵਿਗੜਦਾ। ਲੇਕਿਨ ਬਹੁਤ ਸੋਹਣੇ ਰਿਜ਼ਲਟ ਉਦੋਂ ਮਿਲਦੇ ਆ ਜਦੋਂ ਖੇਤ ਨੂੰ ਆਪਾਂ ਗਿੱਲਾ ਰੱਖੀਏ ਤੇ ਪਤਲਾ ਪਤਲਾ ਪਾਣੀ ਇਹਦੇ ਵਿੱਚ ਰੱਖੀਏ। ਉੱਲੀ ਰੋਗ ਇਹਨੂੰ ਘੱਟ ਪੈਂਦੇ ਆ। ਤੇ ਹੋਰ ਇਸ ਸੰਬੰਧੀ ਜਿਹੜਾ ਕੁਝ ਕੁਐਸਚਨ ਹੈਗੇ ਆ ਕਿ ਕਈ ਵੀਰ ਹੁਣੇ ਬੀਜੀ ਜਾਂਦੇ ਆ, ਉਹ ਚੀਜ਼ ਗਲਤ ਹੈ ਵੀ। ਇਹਨੂੰ ਬੀਜੋ ਉਸ ਟਾਈਮ ਤੇ, 25 ਕੁ ਮਈ ਦੇ ਨੇੜੇ ਜਿਹੜਾ ਜਾ ਕੇ ਇਹਦੀ ਬਿਜਾਈ ਸ਼ੁਰੂ ਕਰਾਂਗੇ, ਉਹ ਜ਼ਿਆਦਾ ਵਧੀਆ ਹੈਗਾ। ਕਈ ਕਿਸਾਨ ਵੀਰ ਇਹ ਪੁੱਛਦੇ ਆ ਕਿ ਜੇ ਬੀਜਣ ਤੋਂ ਬਾਅਦ ਦੇ ਵਿੱਚ ਉੱਤੇ ਮੀਂਹ ਪੈ ਜੇ ਤਾਂ ਕਰੰਡ ਹੋ ਜੂ? ਦੇਖੋ ਜੀ, ਕਰੰਡ ਤਾਂ ਹੋਵੇਗਾ, ਥਾਂ ਕਰੜਾ ਹੋਏਗਾ, ਬੀ ਨਿਕਲੇਗਾ ਨਹੀਂ, ਤਾਂ ਉਸ ਸਥਿਤੀ ਦੇ ਵਿੱਚ ਫਿਰ ਆਪਾਂ ਪਾਣੀ ਲਾ ਦਿਆਂਗੇ। ਪਾਣੀ ਲਾਤਾ ਤੇ ਪਾਣੀ ਲਾ ਕੇ ਇਹ ਬਾਹਰ ਨਿਕਲ ਆਏਗਾ, ਕਿਉਂਕਿ ਤੁਸੀਂ ਸਟੰਪ ਪਾਈ ਹੋਈ ਹੈ, ਉਹ ਕੰਮ ਕਰ ਰਹੀ ਹੈ। ਤਾਂ ਇਹ ਨਹੀਂ ਹੈਗਾ ਕਿ ਤੁਹਾਨੂੰ ਨਾਲ ਦੀ ਨਾਲ ਨਦੀਨ ਨਾਸ਼ਕ ਪਾਉਣੀ ਪਊਗੀ। ਨਹੀਂ, ਉਹ ਆਪਾਂ ਜਿਹੜਾ ਹੈਗਾ ਬਾਅਦ ਦੇ ਵਿੱਚ ਹੀ ਪਾਵਾਂਗੇ, ਜਦੋਂ ਝੋਨਾ ਘੱਟੋ ਘੱਟ 15-20 ਦਿਨ ਦਾ ਹੋ ਗਿਆ। ਇੱਕ ਕਿਸਾਨ ਵੀਰ ਇਹ ਕੁਐਸਚਨ ਪੁੱਛਦੇ ਸੀਗੇ ਕਿ 21 ਦਿਨ ਤਾਂ ਯਾਰ ਇਹ ਮੱਚ ਜੂਗਾ। ਹਾਂ, ਮੱਚੂਗਾ, ਪੀਲਾ ਵੀ ਪਊਗਾ, ਸਾਰਾ ਕੁਝ ਹੋਊਗਾ, ਪਰੰਤੂ ਤੁਸੀਂ ਸਬਰ ਰੱਖਣਾ ਹੈ ਕਿ ਕੋਈ ਗੱਲ ਨਹੀਂ, ਜਿੰਨਾ ਮੱਚਦਾ ਮੱਚ ਜੇ। ਪਾਣੀ ਜਿਹੜਾ ਹੈਗਾ ਤੁਸੀਂ ਇਹਨੂੰ ਲੇਟ ਲਾਉਣਾ ਹੈ। ਜਿੰਨਾ ਲੇਟ ਪਾਣੀ ਲਾਉਂਗੇ, ਓਨਾ ਇਹ ਵਧੀਆ ਹੋਏਗਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।